ਮੇਰਾ ਨਾਮ ਅਵਿਕਾਸ਼ ਪਾਲਾ ਜੀ, ਪਿੰਡ ਮੇਰਾ ਜੈ ਸਿੰਘ ਵਾਲਾ ਜੀ।
ਕੀ ਮਸਲਾ ਹੈ ਜਿਹੜਾ ਅੱਜ ਤੁਹਾਡੇ ਨਾਲ?
ਮੇਰਾ ਮਸਲਾ ਆਰਸੀ ਦਾ ਜੀ। ਮੇਰੀ ਨਾ ਗੱਡੀ ਤੇ ਨੰਬਰ ਤਾਂ ਲੱਗਿਆ ਹੋਇਆ ਬਲੈਰੋ ਤੇ ਤੇ ਬੋਲੀ ਜਾਂਦਾ ਮਰੂਤੀ ਸੁਜ਼ੂਕੀ ਤੇ। ਇਹ ਅਸੀਂ ਫਸਟ ਓਨਰ ਹੈਗੇ ਆ ਬਲੈਰੋ ਗੱਡੀ ਦੇ, ਨਵੀਂ ਕਢਾਈ ਸੀ ਦੋ ਹਜ਼ਾਰ ਨੌ ਚ ਅਸੀਂ। ਪਹਿਲਾਂ ਮੈਨੂੰ ਉਹਦਾ ਕੋਈ ਸਾਨੂੰ ਪਤਾ ਨਹੀਂ ਸੀਗਾ ਵੀ ਔਨ ਜਦੋਂ ਹੁਣ ਪਾਸਿੰਗ ਤੇ ਚੱਕਰ ਪਿਆ, ਮੇਰੀ ਆਰਸੀ ਸਹੀ ਸੀਗੀ, ਮੇਰੀ ਆਰਸੀ ਦੇ ਇੰਜਨ ਨੰਬਰ, ਚੈਸੀ ਨੰਬਰ ਗੱਡੀ ਨਾਲ ਮੈਚ ਹੋਈ ਜਾਂਦੇ ਆ, ਤੇ ਜਿਹੜਾ ਆਨਲਾਈਨ ਬੋਲੀ ਜਾਂਦਾ ਉਹ ਮਰੂਤੀ ਸੁਜ਼ੂਕੀ ਤੇ ਬੋਲੀ ਜਾਂਦਾ ਜੀ। ਤੇ ਇੱਥੇ ਇੱਕ ਆ ਅੰਗਰੇਜ਼ ਮੁੰਡਾ, ਇਹਨੇ ਮੈਨੂੰ ਪੰਜਾਹ ਲੱਖ ਰੁਪਏ 'ਚ ਗੱਲ ਕਰੀ ਸੀ, ਪੰਜਾਹ ਹਜ਼ਾਰ ਮੈਥੋਂ ਲੈ ਗਿਆ ਇਹ। ਤੇ ਦੂਜੇ ਮੈਨੂੰ ਕਹਿੰਦਾ ਉਦੋਂ ਜਦੋਂ ਆਪਣਾ ਗੱਡੀ ਦਾ ਕੰਮ ਹੋ ਗਿਆ ਤੂੰ ਬਈ ਉਦੋਂ ਮੈਨੂੰ ਦੇ ਜੀ। ਮੈਂ ਕਿਹਾ ਵੀ ਠੀਕ ਹੈ। ਇਹਨੇ ਮੈਨੂੰ ਆਹ ਕਾਗਜ਼ ਦੇਤੇ ਜੀ, ਇਹਨੇ ਮੋਡੀਫਿਕੇਸ਼ਨ ਦੇ, ਕਹਿੰਦਾ ਮੋਡੀਫਿਕੇਸ਼ਨ ਕਰਾਉਣੀ ਪਊਗੀ, ਤੇ ਇਹਨੇ ਇੱਕ ਦੋ ਸਾਈਨ ਜੇ ਕਰਾ ਕੇ ਕੁਝ ਨਹੀਂ, ਪੰਜਾਹ ਹਜ਼ਾਰ ਰੁਪਈਆ ਪਾ ਕੇ ਜੇਬ 'ਚ ਇਹ ਤੁਰ ਗਿਆ। ਜਦੋਂ ਮੈਂ ਆਇਆ ਕਰਾਂ, ਹਾਂ ਅੱਜ ਆ ਜੀ, ਸਵੇਰੇ ਆ ਜੀ ਘਰੇ, ਤੈਨੂੰ ਆਰ ਸੀ। ਇਹ ਮੈਨੂੰ ਜਾਲੀ ਮੈਸੇਜ ਤੇ ਜਾਲੀ ਆਰ ਟੀ ਓ ਦੀਆਂ ਮੋਹਰਾਂ ਲਾ ਲਾ ਕੇ ਮੈਨੂੰ ਦੇਈ ਜਾਂਦਾ ਜੀ ਇੱਥੇ ਕਾਗਜ਼ ਪੱਤਰ ਵੀ ਆਹ ਪੁਲਿਸ ਨੂੰ ਦਿਖਾ ਦੀ, ਕਿਤੇ ਦਿਖਾ ਦੀ, ਇਹ ਤੇਰਾ ਵੈਲਿਡ ਹੈ, ਇੱਥੇ ਕੋਈ ਰੋਕਦਾ ਨਹੀਂ, ਤੂੰ ਮੇਰੇ ਨਾਲ ਗੱਲ ਕਰਾ ਦੀ, ਮੈਂ ਆਰ ਟੀ ਓ ਨਾਲ ਕਾਨਫਰੰਸ ਤੇ ਲੈ ਦੂੰਗਾ। ਵੀ ਮੈਂ ਇਹਨੂੰ ਆਖਿਆ, ਮੈਂ ਜੇ ਆਰ ਟੀ ਓ ਸਾਹਿਬ ਇੰਨੀ ਵਿਹਲੇ ਬੈਠੇ ਆ ਤੇ ਮੈਂ ਕਿਹਾ ਤੂੰ ਸਿੱਧਾ ਨੰਬਰ ਹੀ ਮੈਨੂੰ ਦੇ ਦੇ, ਮੈਂ ਜਦੋਂ ਮੇਰਾ ਜੀ ਕਰਿਆ ਕਰੂ ਮੈਂ ਗੱਲ ਕਰਾ ਦਿਆ ਕਰੂੰ, ਆਹ ਲਓ ਜੀ, ਜਦੋਂ ਮੈਨੂੰ ਕੋਈ ਰੋਕੂਗਾ।
ਆ ਵੀ ਸਾਰਾ ਕੁਝ ਗਲਤ ਭੇਜ ਰਹੇ ਨੇ।
ਹੁਣ ਮੈਂ ਚੰਡੀਗੜ੍ਹ ਵੀ ਜਾਣਾ, ਮੈਂ ਸਾਰੇ ਕਿਤੇ ਤੁਰਿਆ ਫਿਰਦਾ, ਵੀ ਮੈਂ ਹੁਣ ਥਾਂ ਥਾਂ ਇਹਦੀ ਗੱਲ ਕਰਾਉਂਦਾ ਫਿਰੂੰਗਾ ਜੀ। ਤੇ ਕੁਝ ਨਹੀਂ, ਜਦੋਂ ਅੱਜ ਪਤਾ ਕਰਿਆ, ਸਾਰਾ ਇੱਥੋਂ ਰਿਕਾਰਡ ਕਢਾਇਆ, ਉਹ ਸਾਰਾ ਕੁਝ ਜਾਲੀ ਨਿਕਲਿਆ ਜੀ। ਉਹ ਕੁਝ ਵੀ ਨਹੀਂ, ਉਹ ਕਹਿੰਦੇ ਤੇਰਾ ਹੋਇਆ ਹੀ ਕੁਝ ਨਹੀਂ। ਇਹ ਜੇਬ 'ਚ ਪੈਸੇ ਲੈ ਕੇ ਤੇ ਉਹ ਖੜਾ ਹੀ ਸਾਈਡ ਤੇ ਹੋਇਆ ਜੀ ਹੁਣ।
ਤੇ ਕੌਣ ਸ਼ਖਸ ਹੈ ਜੀ ਜਿਹਨੇ ਤੁਹਾਡੇ ਤੋਂ ਪੈਸੇ ਲਏ?
ਅੰਗਰੇਜ਼ ਸਿੰਘ ਆਹ ਖੜਾ ਹੀ, ਆਹ ਖੜਾ ਹੀ ਵਾਈ ਅੰਗਰੇਜ਼।
ਅੰਗਰੇਜ਼ ਏਜੰਟ ਹੈ ਜੀ
ਹਾਂਜੀ, ਇੱਥੇ ਬਾਹਰ ਇੱਥੇ ਲਾਈ ਬੈਠਾ ਬੂਥ ਹੀ ਆਪਦਾ, ਪਤਾ ਨਹੀਂ ਬਾਰਾਂ ਨੰਬਰ ਕਹਿੰਦਾ ਜੀ, ਪਰ ਮੈਨੂੰ ਤਾਂ ਕੋਈ ਪਤਾ ਨਹੀਂ ਇਹਦਾ ਕੋਈ ਕੁਛ ਨਹੀਂ। ਸਾਰਾ ਕੁਝ ਜਾਲੀ ਬਣਾਈ ਬਣਾ ਬਣਾ ਕੇ ਮੈਨੂੰ ਦੇਤਾ ਜੀ ਇਹਨੇ ਵੀ ਆ ਤੇਰਾ ਆਹ ਕੰਮ ਐਂ ਹੋ ਜੂਗਾ, ਐਂ ਹੋ ਜੂਗਾ, ਬਾਅਦ ਤੇਰੀ ਆਰ ਸੀ ਪੰਜ ਮਿੰਟਾਂ 'ਚ, ਦਸ ਮਿੰਟਾਂ 'ਚ ਤੇਰੀ, ਮੈਂ ਤੈਨੂੰ ਫੋਟੋ ਭੇਜਦਾ, ਮੈਂ ਤੈਨੂੰ ਐਂ ਕਰਦਾ, ਤੇਰੀ ਦੋ ਦਿਨਾਂ 'ਚ ਤੇਰੀ ਘਰੇ ਆ ਜੂਗੀ ਆਰ ਸੀ। ਆਪ ਹੀ ਲਿਖ ਲਿਖ ਕੇ ਮੈਨੂੰ ਮੈਸੇਜ ਨਾ ਆਪ ਹੀ ਇੱਥੇ ਵੀ ਡਿਸਪੈਚ ਦੇ, ਕਹਿੰਦਾ ਵੀ ਡਿਸਪੈਚ ਹੋ ਗਈ। ਆਹ ਵੇਖੋ, ਮੇਰੇ ਫੋਨ ਨਹੀਂ ਚੱਕੀ ਜਾਂਦਾ, ਕੱਲ੍ਹ ਦੇ ਮੈਂ ਫੋਨ ਕਰੀ ਜਾਂਦਾ। ਆ ਆਰ ਸੀ ਨੰਬਰ ਪੀ ਵੀ ਜ਼ੀਰੋ ਤਿੰਨ ਯੂ ਛੱਤੀ ਛੱਤੀ ਡਿਸਪੈਚਡ ਉੱਨੀ ਸਤੰਬਰ, ਆਪਦੇ ਕੋਲ ਹੀ ਟਰੈਕਿੰਗ ਨੰਬਰ ਵੀ ਸਾਰਾ ਕੁਝ ਮੈਨੂੰ ਦੇਤਾ ਵੀ ਇਹ 'ਤੇ ਚੈੱਕ ਕਰ ਲੈ। ਐਵੇਂ ਮੈਥੋਂ ਐਪਾਂ ਡਾਊਨਲੋਡ ਕਰਾਈ ਜਾਵੇ ਫੋਨ 'ਚ, ਫਲਾਨੀ ਐਪ 'ਤੇ ਚੈੱਕ ਕਰ, ਧੌਂਕੀ ਐਪ 'ਤੇ ਚੈੱਕ ਕਰ। ਫਿਰ ਮੈਂ ਕਿਹਾ ਬਾਈ ਮੇਰੇ ਜਾਂ ਤਾਂ ਪੈਸੇ ਸੱਟ ਇੱਥੇ। ਫਿਰ ਮੈਨੂੰ ਕਹਿੰਦਾ ਵੀ ਮੈਂ ਤੇਰੇ ਪੈਸੇ ਦੇ ਦਿੰਦਾ ਬਾਈ, ਕਹਿੰਦਾ ਯਾਰ ਚੱਲ ਮੈਨੂੰ ਦਸ ਹਜ਼ਾਰ ਰੁਪਏ ਰਾਤ ਕੱਲ੍ਹ ਦਾ ਮੈਂ ਇਹਨੂੰ ਫੋਨ ਕਰੀ ਜਾਂਦਾ, ਅਤੇ ਕੱਲ੍ਹ ਦਾ ਇਹ ਮੈਨੂੰ ਕਹਿੰਦਾ ਬਾਈ ਕਰੰਟ ਅਕਾਊਂਟ ਦਸ ਅੱਠ ਵਜੇ ਤੋਂ ਬਾਅਦ ਖੁੱਲ੍ਹਦਾ ਹੁੰਦਾ। ਮੈਂ ਕਿਹਾ ਯਾਰ ਸਾਡੇ ਵੀ ਕਰੰਟ ਅਕਾਊਂਟ ਹੈਗੇ ਆ, ਵੀ ਇਹ ਕਿਹੜਾ ਵੀ ਉਹ ਆ ਵੀ ਤੂੰ ਅੱਠ ਵਜੇ ਤੋਂ ਬਾਅਦ ਖੁੱਲ੍ਹਣਗੇ। ਮੈਂ ਕਿਹਾ ਲੋਕ ਤਾਂ ਦਿਨੇ ਕੰਮ ਕਰਦੇ, ਮੈਂ ਅੱਠ ਵਜੇ ਤੋਂ ਬਾਅਦ ਕਿਸੇ ਨੇ ਪੈਸੇ ਕੀ ਕਰਨੇ ਆ, ਕਿਹਨੂੰ ਦੇਣੇ ਆ? ਫਿਰ ਇਹਨੇ ਮੇਰਾ ਫੋਨ 'ਤੇ ਆ ਸਾਰੇ ਆ ਦੇਖ ਲਓ, ਮੈਂ ਬਿਜ਼ੀ ਆ, ਬਿਜ਼ੀ ਆ, ਮੈਂ ਕਾਲ ਬੈਕ ਕਰਦਾ, ਮੈਂ ਐਂ ਕਰਦਾ, ਜੋ ਕਰਦਾ ਉਹ ਕਰਦਾ। ਚੱਲ ਮੈਂ ਕਿਹਾ, ਮੈਂ ਜਦੋਂ ਰਾਤ ਹੋ ਗਈ, ਅੱਠ ਵੱਜ ਗਏ, ਮੈਂ ਕਿਹਾ ਇਹਨੇ ਕੁਛ ਨਹੀਂ ਪਾਉਣਾ ਅਤੇ ਆਪਾਂ ਚੁੱਪ ਕਰਕੇ ਮੈਂ ਨਾਲ ਦੇ ਮੁੰਡੇ ਤੋਂ ਫੋਨ ਕਰਾਇਆ ਸੁਬਾਹ। ਮੈਂ ਕਿਹਾ ਤੂੰ ਇਹਨੂੰ ਐਂ ਕਹਿ ਵੀ ਜੀ ਪਾਸਿੰਗ ਕਰਾਉਣੀ ਆ ਮੈਂ ਗੱਡੀ ਦੀ ਅਤੇ ਮੈਂ ਮੈਂ ਫੀਸ ਦੇਣੀ ਆ ਤੁਹਾਨੂੰ ਅਤੇ ਫੀਸ ਮੇਰੀ ਭਰ ਦਿਓ। ਅਤੇ ਇਹਨੇ ਉਹ ਤੜਕੇ ਉਹੀ ਗੱਲ, ਮੇਰਾ ਤਾਂ ਫੋਨ ਨਾ ਚੱਕਿਆ। ਮੈਨੂੰ ਇਹਨੇ ਤੜਕੇ ਦਸ ਹਜ਼ਾਰ ਰੁਪਈਆ ਪਾਤਾ ਅੱਜ, ਦੋ ਹਜ਼ਾਰ ਦੀ ਇੱਕ ਐਂਟਰੀ ਕਰਤੀ, ਅੱਠ ਹਜ਼ਾਰ ਦੀ ਇੱਕ ਕਰਤੀ। ਬਾਅਦ 'ਚ ਉਦੋਂ ਬਾਅਦ 'ਚ ਹਾਂ ਮੈਂ ਤੈਨੂੰ ਬਸ ਗਿਆਰਾਂ ਵਜੇ ਪਾਉਣਾ, ਮੈਂ ਤੈਨੂੰ ਦਸ ਵਜੇ ਪੈਸੇ ਪਾਉਣਾ। ਮੈਨੂੰ ਪਤਾ ਲੱਗ ਗਿਆ ਸੀ ਵੀ ਇਹ ਹੁਣ ਮੇਰੀਆਂ ਅੱਖਾਂ ਠੰਡੀਆਂ ਕਰੀ ਜਾਂਦਾ, ਦਸ ਹਜ਼ਾਰ ਰੁਪਈਆ ਮੈਨੂੰ ਵਾ- ਵਾਪਸ ਪਾ ਕੇ।
ਇਹ ਮੁੰਡੇ ਨੇ ਫੋਨ ਕਰਿਆ, ਇਹ ਕਹਿੰਦਾ ਵੀ ਜਿਹੜਾ ਮੇਰੇ ਨਾਲ ਉਹ ਖੜਾ ਇੱਧਰ ਆਏ ਤੇ ਉਹ ਵੀ ਆਹ ਵੀ ਮੈਂ ਪਾਸਿੰਗ ਕਰਾਉਣੀ ਆ। ਇਹ ਖੁਸ਼ ਹੋ ਗਿਆ, ਇਹਨੂੰ ਆਏ ਵੀ ਹੁਣ ਆਪਾਂ ਇੱਧਰੋਂ ਬਣਾ ਲਈਏ ਪੈਸੇ ਕਿਤੇ। ਇਹ ਕਹਿੰਦਾ ਮੈਂ ਸਾਂਝ ਕੇਂਦਰ ਬਹਿਣਾ ਤੇ ਤੂੰ ਬਈ ਇੱਥੇ ਆ ਕੇ ਮੈਨੂੰ ਪੈਸੇ ਦੇ ਜਾ। ਇਹ ਜਦੋਂ ਆਇਆ ਤੇ ਅਸੀਂ ਤਾਂ ਇਕੱਠੇ ਹੀ ਆਏ ਸੀਗੇ, ਮੈਂ ਇੱਧਰ ਜਾ ਵੜਿਆ ਤੇ ਮੈਂ ਜਦੋਂ ਗਿਆ ਉੱਤੋਂ ਦੀ ਤੇ ਮੈਂ ਜਾ ਕੇ ਫੜ ਲਿਆ। ਮੈਂ ਕਿਹਾ ਵੀ ਆ ਜਾ। ਮੈਂ ਇਹਦਾ ਰੰਗ ਉੱਡ ਗਈ ਵੀ ਆਹ ਆ ਗਿਆ, ਉਹੀ ਆ ਗਿਆ ਇਹ ਤਾਂ, ਵੀ ਆਹ ਕੀ ਹੋ ਗਿਆ।
ਆਹ ਕੀ ਹੋ ਗਿਆ?
ਮੁੜ ਕੇ ਮੈਨੂੰ ਕਹਿੰਦਾ ਆ ਜਾਓ। ਇੱਕ ਨਾਲ ਇਹਦੇ ਹੋਰ ਖੜਾ ਸੀਗਾ, ਨਾਲ ਇੱਕ ਬੰਦੇ ਨੂੰ ਸਰਦਾਰ ਨੂੰ ਹੋਰ ਕਾਇਮ ਕਰੀ ਖੜਾ ਸੀਗਾ ਪੈਸੇ ਲੈਣ ਤੋਂ, ਉਹ ਗਵਾਂਢੀ।
ਹਾਂ, ਉਹ ਇਹਨਾਂ ਦਾ ਗਵਾਂਢੀ ਸਕਾ, ਮਤਲਬ ਕੰਧ ਦੇ ਨਾਲ ਕੰਧ ਸਾਂਝੀ।
ਮੈਂ ਕਿਹਾ ਬਾਈ ਉਹਨੂੰ ਪਤਾ ਲੱਗ ਗਿਆ। ਉਹ ਵੀ ਅੱਗੋਂ ਕਹਿੰਦਾ ਬਾਈ ਪਹਿਲਾਂ ਮੈਂ ਇੱਕ ਵਾਰ ਪਹਿਲਾਂ ਕੰਮ ਕਰਾਇਆ ਸੀ, ਉਹ ਨਹੀਂ ਹੋਇਆ।
ਉਹ ਇੱਕ ਸਾਲ ਹੋ ਗਿਆ।
ਉਹ ਵਿਚਾਰਾ ਮਾਤੜ ਬੰਦਾ ਆ ਕੇ ਫੇਰ ਫਸ ਗਿਆ ਦੂਜੀ ਵਾਰ ਇਹਦੇ ਕੋਲੇ ਆ ਕੇ। ਮੈਂ ਜਦੋਂ ਆ ਕੇ ਮੈਂ ਤੇਰੇ ਇੱਥੇ ਕਢਾਉਣਾ ਰਿਕਾਰਡ ਤੇਰਾ ਸਾਰਾ ਚੈੱਕ ਹੈ, ਹਾਂ ਓਕੇ ਆ, ਫੇਰ ਵੀ ਨਾ ਮੰਨੇ, ਪੈ- ਪੈਰ ਤੇ ਪਾਣੀ ਨਹੀਂ ਇਹਨੇ ਪੈਣ ਦਿੱਤਾ। ਮੈਂ ਕਿਹਾ ਤੂੰ ਕਰਾ ਚੈੱਕ। ਜਦੋਂ ਚੈੱਕ ਕਰਾਇਆ ਜੋ ਕੁਛ ਬੋਲੇ ਤਾਂ ਫੇਰ ਹੀ ਆਈ, ਉਹਦੇ ਕੁਛ ਬੋਲੇ ਹੀ ਨਹੀਂ।
ਹੁਣ ਤੁਹਾਡੀ ਅਗਲੀ ਮੰਗ ਕੀ ਹੈ?
ਮੇਰੀ ਅਗਲੀ ਮੰਗ ਹੈ ਵੀ ਇਹੋ ਜਿਹੇ ਬੰਦਿਆਂ ਚਾਰ ਸੌ ਵੀਹ ਦਾ ਪਰਚਾ ਹੋਣਾ ਚਾਹੀਦਾ ਜੀ।
ਤੁ- ਤੁਹਾਡੇ ਵੱਲੋਂ ਕੀ ਹੈ ਹੁਣ?
ਤੇ ਸਾਡਾ ਜਿਹੜਾ ਦਿੱਤੀ ਰਕਮ ਆ।
ਹਾਂਜੀ,
ਤੁਸੀਂ ਕੀ- ਤੁਸੀਂ ਕੀ ਚਾਹੁੰਦੇ ਹੋ ਹੁਣ?
ਵੀ ਮੈਂ ਤਾਂ ਇਹੀ ਚਾਹਣਾ ਵੀ ਇਹੋ ਜਿਹੇ ਬੰਦਿਆਂ ਕਾਰਵਾਈ ਹੋਣੀ ਚਾਹੀਦੀ ਹੈ ਕਿ ਅੱਜ ਮੈਂ ਫਸਿਆ, ਕੱਲ੍ਹ ਨੂੰ ਕੋਈ ਹੋਰ ਬੰਦਾ ਫਸੂਗਾ ਜੀ।
ਕਰੀਏ ਕੰਪਲੇਂਟ ਕਰੀਏ
ਨਹੀਂ, ਜੇ ਅਗਰ ਤੁਸੀਂ ਕਹਿੰਦੇ ਪੈਸੇ ਵਾਪਸ ਪੈਸੇ ਵਾਪਸ ਮੋੜਨ ਦੀ ਗੱਲ ਕਰ ਰਹੇ ਹਾਂ, ਅਗਰ ਪੈਸੇ ਵਾਪਸ ਤੁਹਾਡੇ ਹੋ ਜਾਂਦੇ ਆ, ਫਿਰ ਉਸ ਤੋਂ ਬਾਅਦ ਅਗਲਾ ਕੋਈ ਐਕਸ਼ਨ?
ਕੰਪਲੇਂਟ ਕਰਨੀ ਹੈ ਸਰ, ਹਜੇ ਮੈਂ ਤਾਂ ਹੁਣੀ ਇੱਥੇ ਆਇਆ ਹੀ ਸੀਗਾ ਹਜੇ ਮੈਂ ਤਾਂ। ਹਾਂਜੀ,
ਉਸ ਤੋਂ ਬਾਅਦ ਤੋਂ ਤੁਹਾਡਾ ਅਗਲਾ ਐਕਸ਼ਨ ਕੋਈ ਹੋਊਗਾ?
ਮੈਂ ਐਕਸ਼ਨ ਮੈਂ ਤਾਂ ਕਹਿਣਾ ਵੀ ਇਹੋ ਜਿਹੇ ਬੰਦੇ ਨੂੰ ਫੜ ਕੇ ਅੰਦਰ ਦਿੱਤਾ ਜਾਵੇ ਜੀ।
ਨਹੀਂ, ਜਿਵੇਂ ਤੁਹਾਡੇ ਪੈਸੇ ਵਾਪਸ ਕਰ ਦਿੰਦਾ, ਉਸ ਤੋਂ ਬਾਅਦ ਤੁਸੀਂ ਇਹ- ਇਹਨਾਂ ਤੇ ਇਸ ਤੇ ਐਕਸ਼ਨ ਕਰਾਓਗੇ?
ਹਾਂਜੀ, ਪੈਸੇ ਤਾਂ ਜਿਹੜੇ ਮੇਰੇ ਇਹਨੇ ਵਾਪ ਉਹ ਤਾਂ ਮੈਂ ਕਰਾਉਣਾ ਹੀ ਕਰਾਉਣਾ, ਐਕਸ਼ਨ ਤਾਂ ਉਹਦਾ ਹੋਊਗਾ। ਅੱਜ ਚੱਲ ਮੇਰੇ ਤਾਂ ਪੈਸੇ ਵਾਪਸ ਕਰ ਦੂ ਕਿਸੇ ਤੋਂ, ਬਾਈ ਵਰਗੇ ਤੋਂ ਲੈ ਕੇ ਪੈਸੇ, ਤੇ ਕੱਲ੍ਹ ਨੂੰ ਇਹਦਾ ਤਾਂ ਕੰਮ ਇਹੀ ਰਹੂਗਾ ਜੀ। ਜੇ ਅੱਜ ਨਾ ਇਹਨੂੰ ਪਤਾ ਲੱਗਿਆ ਤੇ ਕੱਲ੍ਹ ਨੂੰ ਇਹ ਫੇਰ ਕੇ ਮਾਤੜ। ਇਹ ਤਾਂ ਇਹਦੇ ਇੰਨੇ ਜ਼ਿਮੀਂਦਾਰ ਬੰਦੇ ਆਉਂਦੇ ਵਿਚਾਰੇ, ਦੋ ਦੋ ਚਾਰ ਚਾਰ ਪੜ੍ਹੇ ਲਿਖੇ, ਉਹਨਾਂ ਤੋਂ ਕੁਝ ਵੀ ਨਹੀਂ ਪਤਾ ਲੱਗਦਾ ਜੀ। ਇੱਥੇ ਮੈਨੂੰ ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ, ਆਰ ਟੀ ਓ ਦੀਆਂ ਜਾਲੀ ਮੋਹਰਾਂ ਲਾ ਲਾ ਕੇ ਮੈਨੂੰ ਇਹ ਬੰਦੇ ਨੇ ਉਹ ਕਰਿਆ। ਮੈਨੂੰ ਕਹਿੰਦਾ ਚੰਡੀਗੜ੍ਹ ਤੱਕ ਪਾਸ ਚੱਲੂਗਾ ਵੀ ਤੂੰ ਕਿਤੇ ਮਰਜ਼ੀ ਚਲਾ ਦੇ, ਜੇ ਤੈਨੂੰ ਕੋਈ ਰੋਕਦਾ, ਜੇ ਕੋਈ ਤੈਨੂੰ ਦਿੱਕਤ ਪਰੇਸ਼ਾਨੀ ਕਰਦਾ ਤਾਂ ਮੇਰੀ ਆਰ ਟੀ ਓ ਸਾਹਿਬ ਨਾਲ ਮੈਂ ਆਪੇ ਗੱਲ ਕਰਾ ਦੂੰਗਾ,
ਹੂੰ।
ਵੀ ਤੂੰ ਮੈਨੂੰ ਫੋਨ ਲਾ ਲਈ ਭਾਵੇਂ ਚਾਹੇ ਮੈਂ। ਇਹ ਮੇਰੇ ਵਾਸਤੇ ਇੰਨਾ ਵਿਹਲਾ ਬੈਠਾ, ਕਹਿੰਦਾ ਜੇ ਰਾਤ ਨੂੰ ਤੇਰੀ ਇੱਕ ਵਜੇ ਕੋਈ ਗੱਡੀ ਘੇਰਦਾ ਨਾ, ਵੀ ਤੂੰ ਮੈਨੂੰ ਫੋਨ ਕਰੀ ਇੱਕ ਵਜੇ ਤੇ ਮੈਂ ਉਹਦੀ ਤੇਰਾ ਨਾਲ ਦੀ ਨਾਲ ਕੰਮ ਕਢਾ ਕੇ ਦੇਊਂਗਾ।
ਅੱਛਾ।
ਆਹ ਦੇਖੋ, ਪੀ ਡੀ ਐਫ ਬਣਾ ਬਣਾ ਕੇ ਮੈਨੂੰ ਐਵੇਂ ਭੇਜੀ ਜਾਂਦਾ। ਆਹ ਆਰ ਟੀ ਓ ਦੀ ਜਾਲੀ ਮੋਹਰ ਲੱਗੀ ਹੋਈ ਹੈ ਜੀ, ਆਹ ਦੇਖੋ, ਆਹ ਜਾਲੀ ਮੋਹਰ ਲਾ ਕੇ ਇੱਥੇ ਮੈਂ ਚੈੱਕ ਕਰਵਾਈ, ਉਹ ਕਹਿੰਦੇ ਇੱਥੇ ਕੋਈ ਮੋਹਰ ਹੀ ਨਹੀਂ ਗੀ। ਇਹ ਮੋਹਰ ਹੀ ਸਾਈਨ ਸਾਈਨ ਤਾਂ ਜ਼ਰੂਰੀ ਹੈ ਨਾ ਮੋਹਰ ਦੇ ਨਾਲ, ਇਹ ਤਾਂ ਆਪਾਂ ਵੀ ਇੰਨੇ ਤਾਂ ਪੜ੍ਹੇ ਲਿਖੇ। ਇਹ ਨਹੀਂ ਨਹੀਂ ਜੀ, ਆਹ ਥੱਲੇ ਇਹਨੇ ਆਪ ਹੀ ਵੈਲਿਡ ਕਰਤਾ ਦੋ ਹਜ਼ਾਰ ਤੀਹ, ਚਾਰ ਫੈਬ ਦੋ ਹਜ਼ਾਰ ਤੀਹ ਤੱਕ ਪਾਸਿੰਗ ਹੈ ਜੀ। ਚਲੋ ਆਹ ਸਾਰਾ ਇੰਜਨ ਨੰਬਰ, ਚੈਸੀ ਨੰਬਰ ਵੀ ਮੈਂ ਸਹੀ ਕਰਾ ਤੇ ਵੀ ਮੇਰੀਆਂ ਮਤਲਬ ਕਿ ਮੇਰੀਆਂ ਅੱਖਾਂ ਠੰਡੀਆਂ ਕਰਤੀਆਂ ਇਸ ਬੰਦੇ ਨੇ।
ਤੁਹਾਡੀ ਲਾਸਟ ਮੰਗ ਹੁਣ ਮੰਗ ਤੁਹਾਡੀ ਲਾਸਟ ਕੀ ਹੈ ਜੀ? ਮਤਲਬ ਤੁਸੀਂ ਇਸ ਤੇ ਕਾਰਵਾਈ ਕਰਾਉਣਾ ਚਾਹੁੰਦੇ ਹੋ?
ਹਾਂਜੀ, ਮੈਂ ਕਾਰਵਾਈ ਮੈਂ ਕਹਿਣਾ ਵੀ ਹੋਣੀ ਚਾਹੀਦੀ ਆ। ਸਾਰੇ ਭਰਾ ਖੜੇ ਆ ਇੱਥੇ ਜਿੰਨੇ ਆ ਇੱਥੇ, ਉਹ ਹੁਣ ਤਾਂ ਅੱਧੇ ਚਲੇ ਗਏ, ਇੱਥੇ ਦਸ ਬੰਦਿਆਂ ਦਾ ਰੌਲਾ ਸੀਗਾ ਘੱਟੋ ਘੱਟ। ਹਾਂਜੀ
ਸਿੰਘ ਜੀ।
ਕੀ ਮਾਮਲਾ ਜੀ ਤੁਹਾਡੇ ਤੇ ਇਹ ਦੋ- ਦੋਸ਼ਣ ਲੱਗ ਰਹੇ ਹੈ?
ਤੁਹਾਡੇ ਤੇ ਇਰੀਗੇਸ਼ਨ ਲੱਗ ਰਹੇ ਹੈਗੇ।
ਕੁਛ ਨਹੀਂ, ਇਹਨਾਂ ਤੋਂ ਆਪਾਂ ਅਹ ਕਾਗਜ਼ ਲਏ ਸੀਗੇ ਜੀ ਮੋਡੀਫਾਈ ਕਰਾਉਣ ਦੇ।
ਜੀ।
ਉਹ ਇਹਨਾਂ ਤੋਂ ਮੈਂ ਸਾਇੰਸ ਨੂੰ ਕਰਾਤੇ ਜੀ, ਕਲਰਕ ਦੇ, ਐਸਓ ਦੇ, ਆਰਟੀ ਸਾਹਿਬ ਦੇ।
ਹਾਂਜੀ ਹਾਂਜੀ ਵੀਰੇ, ਕੋਈ ਨਹੀਂ, ਮੈਂ ਨੰਬਰ ਆ ਗਿਆ।
ਉਸ ਤੋਂ ਬਾਅਦ ਅੰਦਰੋਂ ਉਹ ਕਹਿੰਦੇ ਚੰਡੀਗੜ੍ਹ ਹੋ ਜੀ ਚੇਸੀ ਇੰਜਨ ਨੰਬਰ ਜਿਹੜਾ, ਨਾਲ ਹੀ ਇਹਨਾਂ ਦੀ ਪਾਸਿੰਗ ਲੰਘ ਗਈ।
ਪਾਸਿੰਗ ਵੀ ਸੀਗੀ ਨਾਲ। ਪਾਸਿੰਗ ਉਹ ਕਹਿੰਦੇ ਬਾਅਦ ਚ ਹੋਊਗੀ, ਪਹਿਲਾਂ ਤੁਸੀਂ ਮੋਡੀਫਾਈ ਕਰਾਓ।
ਹੂੰ
ਫਿਰ ਜਦੋਂ ਸ਼ੁਰੂ ਤੋਂ ਕਹਿੰਦੇ ਤੁਸੀਂ ਇੱਕ ਵਾਰੀ ਕਾਪੀ ਇੱਕ ਵਾਰੀ ਐਂ ਬਣਵਾ ਲਓ।
ਹੂੰ
ਅਸੀਂ ਐਂਟਰੀ ਪਾਈ, ਜਦੋਂ ਫੀਸ ਭਰਨ ਲੱਗੇ ਜੀ, ਉਹ ਚੈਸੀ ਨੰਬਰ ਮੈਚ ਨਹੀਂ ਕਰਿਆ।
ਠੀਕ ਹੈ।
ਹੂੰ
ਕਾਪੀ ਤੇ ਹੋਰ ਹੈ ਜੀ ਤੇ ਆਨਲਾਈਨ ਰਿਕਾਰਡ ਦੇ ਵਿੱਚ ਇਹਨਾਂ ਦੇ ਵਿੱਚ ਹੋਰ ਚੜਿਆ ਹੋਇਆ, ਇੰਜਨ ਨੰਬਰ ਵੀ, ਚੈਸੀ ਨੰਬਰ ਵੀ।
ਹੂੰ ਅੱਛਾ।
ਉਦੋਂ ਬਾਅਦ ਸਰ ਦੁਬਾਰੇ ਮੈਂ ਇਹਨੂੰ ਕਿਹਾ, ਮੈਂ ਕਿਹਾ ਵੀਰੇ ਚਲੋ ਚਾਰ ਪੰਜ ਮਹੀਨੇ ਹੋ ਗਏ, ਚਲੋ ਇਹਨਾਂ ਨੂੰ ਮੈਂ ਕਰੇ ਯਾਰ ਮੈਂ ਗੱਡੀ ਰੋਡ ਤੇ ਚਲਾਉਣਾ ਗਾ ਤੇ ਕੱਲ੍ਹ ਨੂੰ ਮੇਰਾ ਕੋਈ ਚਲਾਨ ਕੱਟਿਆ ਜਾਵੇ।
ਹੂੰ
ਮੈਂ ਇਹਨਾਂ ਤੋਂ ਕਾਗਜ਼ ਵਾਪਸ ਲੈ ਲਏ ਜੀ ਤੇ ਪੇਮੈਂਟ ਵਾਪਸ ਲੈ ਲਈ।
ਕਿੰਨੀ ਪੇਮੈਂਟ?
ਸਤਾਰਾਂ ਹਜ਼ਾਰ ਰੁਪਏ ਇਹਨਾਂ ਦਾ ਗੂਗਲ ਪੇ ਆਇਆ ਜੀ, ਪੰਤਾਲੀ ਸੌ ਰੁਪਏ ਮੈਨੂੰ ਇਹਨਾਂ ਨੇ ਦਿੱਤਾ ਸੀ ਕੈਸ਼।
ਟੋਟਲ ਕਿੰਨੇ 'ਚ ਗੱਲ ਹੋਈ ਸੀ ਤੁਹਾਡੀ ਜੀ?
ਇੱਕੀ ਹਜ਼ਾਰ ਪੰਜ ਸੌ ਦੇ ਵਿੱਚ ਜੀ।
ਇੱਕ ਇਹ ਨਾ ਜੀ ਕੁਛ ਡਾਕੂਮੈਂਟ ਦਿਖਾ ਰਹੇ ਜਿਹਦੇ ਤੇ ਆਰਟੀਓ ਸਾਹਿਬ ਦੀਆਂ ਸਟੈਂਪ ਲੱਗੀਆਂ ਹੋਈਆਂ, ਬਟ
ਜਾਲੀ
ਹਾਂ, ਉਹ ਚੌਵੀ ਨੰਬਰ ਦਿੰਦੇ ਆ ਜੀ ਫਾਰਮ ਆਪਾਂ
ਸਾਈਨ ਨਹੀਂ ਹੈਗੇ।
ਜਾਲੀ ਜਾਲੀ
ਨੂੰ ਇਹ।
ਉਹ ਜਾਲੀ ਸਟੈਂਪ ਦੱਸ ਰਹੇ ਆ ਉਹ।
ਸਟੰਪ ਲੱਗੇ ਹੋਏ ਆ ਉਹਨਾਂ ਦੇ।
ਚ- ਨਹੀਂ, ਚੌਵੀ ਨੰਬਰ ਫਾਰਮ ਦਿੰਦੇ ਆ ਜੀ ਉਹ, ਕਲਰਕ ਮਨਿੰਦਰ ਆਊ, ਤੁਸੀਂ ਉਹ ਤੋਂ ਲੈ ਸਕਦੇ ਹੋ ਸਰ।
ਨਹੀਂ, ਉਹਨਾਂ ਤੇ ਇਹ ਕਹਿ ਰਿਹਾ ਵੀ ਜਾਲੀ ਸਟੰਪਾਂ ਲੱਗੀਆਂ ਹੋਈਆਂ ਨੇ ਉਹਨਾਂ ਤੇ।
ਨਹੀਂ ਨਹੀਂ, ਜਾਲੀ ਨਹੀਂ ਸਰ, ਅੰਦਰੋਂ ਮੋਹਰ ਲਾ ਕੇ ਦਿੰਦੇ ਜੀ ਆਪਾਂ ਨੂੰ।
ਨਹੀਂ, ਉਹਦਾ ਸਾਈਨ ਵੀ ਨਹੀਂ ਹੋਏ।
ਇਹ ਵੀ ਉਹਨਾਂ ਨੇ ਕਿਹਾ ਕਿ ਇਹਨਾਂ ਨੇ ਤੁਹਾਡੇ ਵੱਲੋਂ ਕਿਹਾ ਗਿਆ ਕਿ ਅਗਰ ਤੁਹਾਨੂੰ ਕੋਈ ਰੋਕਦਾ ਹੈ ਰਸਤੇ 'ਚ,
ਸਾਈਨ ਨਹੀਂ ਹੁੰਦੇ ਸਰ ਉੱਤੇ, ਸਾਈਨ ਉਹ ਤੇ ਡਿਜੀਟਲ ਸਾਈਨ ਹੁੰਦੇ ਚੌਵੀ ਨੰਬਰ ਨੀਚੇ।
ਇਹ ਇਹ ਕਹਿ ਰਿਹਾ ਵੀ ਅ, ਸਾਨੂੰ ਜੇ ਤੁਹਾਨੂੰ ਕੋਈ ਰੋਕਦਾ ਤਾਂ ਸਿੱਧੀ ਡਾਇਰੈਕਟ ਮੇਰੇ ਨਾਲ ਗੱਲ ਕਰਾਓ, ਦੋ ਵਜੇ ਵੀ ਗੱਲ ਕਰੋ ਤਾਂ ਮੈਂ ਤੁਹਾਨੂੰ ਆਰਟੀਓ ਸਾਹਿਬ ਲਾਈਨ 'ਤੇ ਲੈ ਕੇ ਗੱਲ ਕਰੂੰਗਾ।
ਮੈਂ ਤੁਹਾਨੂੰ ਆਰਟੀਓ ਸਾਹਿਬ ਨੂੰ ਲਾਈਨ ਤੇ ਲਾਉਂਗਾ। ਇਹ ਕੀ ਕਾਰਨ ਹੁੰਦਾ ਹੋਊਗਾ?
ਇਹ ਕੀ ਕਹਾਣੀ ਹੈ?
ਨਹੀਂ, ਆਰਟੀਓ ਸਾਹਿਬ ਤਾਂ ਨਹੀਂ ਕੋਈ ਲਾਈਨ ਤੇ ਲਵਾਂਗੇ। ਆਰਟੀਓ
ਕਹਿ ਰਹੇ
ਤੂੰ ਬਾਈ ਸਹੁੰ ਦੇ ਦੇ ਇਸ ਗੱਲ ਦੀ।
ਆਰਟੀਓ ਸਰ ਥੋੜਾ ਕੋਈ ਲਾਈਨ ਤੇ ਲੈ ਲਾਂਗੇ ਜੀ।
ਤੂੰ ਮੈਨੂੰ ਆਖਿਆ ਰਾਤ ਨੂੰ ਇੱਕ ਵਜੇ ਵੀ ਮੈਂ।
ਵੀ ਇਹਨਾਂ ਨੇ ਇਹ ਗੱਲ ਕਹੀ ਆ ਵੀ ਮੈਂ ਰਾਤ ਨੂੰ ਵੀ ਜੇ ਹੁਣ ਤਾਂ ਵੀ ਜੇ ਮਤਲਬ ਕਿ ਹੁੰਦਾ ਗਾ।
ਨਹੀਂ ਨਹੀਂ ਸਰ, ਨਹੀਂ ਸਰ, ਆਰਟੀਓ ਥੋੜਾ ਸਰ ਲਾਈਨ ਤੇ ਲੈ ਲਾਂਗੇ ਸੀ
ਇਹ ਚਲੋ ਇਹ ਵੀ- ਤੇ ਕੰਮ ਨਾ ਹੋਣ ਦਾ ਕੀ ਕਾਰਨ ਹੈ ਇੰਨੇ ਟਾਈਮ ਤੋਂ?
ਨਾ ਸਰ। ਉਹ ਚੈਸੀ ਇੰਜਨ ਨੰਬਰ ਸਰ ਪਹਿਲਾਂ ਮੋਡੀਫਾਈ ਇੱਥੇ ਹੀ ਹੋ ਜਾਂਦਾ ਸੀਗਾ ਅੱਜ ਤੋਂ ਅੱਠ ਨੌ ਮਹੀਨੇ ਪਹਿਲਾਂ, ਹੁਣ ਇਹਨਾਂ ਨੇ ਚੇਂਜ ਕਰਤਾ, ਕਹਿੰਦੇ ਚੰਡੀਗੜ੍ਹ ਹੋ ਕੇ ਆਊਗਾ।
ਨਹੀਂ ਨਹੀਂ, ਉਹ ਮੈਂ ਤੁਹਾਡੀ ਗੱਲ ਮੰਨ, ਲੇਕਿਨ ਇੰਨਾ ਨਾ ਟਾਈਮ ਲੱਗ ਰਿਹਾ ਕਿਉਂ ਵੀ ਕੰਮ ਕਿਉਂ ਹੋ ਕਿਉਂ ਨਹੀਂ ਰਿਹਾ, ਇਹਦਾ ਕੀ ਕਾਰਨ ਹੈ, ਰੀਜ਼ਨ?
ਸਰ ਅੰਦਰ ਦਫ਼ਤਰ 'ਚ ਬੈਠਦੇ ਨਹੀਂ ਕਲਰਕ ਜੀ, ਆਂਦੇ ਨਹੀਂ।
ਕਿਉਂ ਨਹੀਂ ਬੈਠੇ? ਕਿਉਂ ਨਹੀਂ ਬੈਠੇ?
ਆਰਟੀਓ ਸਾਹਿਬ ਨੂੰ ਮਿਲੋ।
ਆਹ ਆਰਟੀਓ ਸਾਹਿਬ ਨਹੀਂ ਦੋ ਦਿਨ ਆ ਰਹੇ ਜੀ, ਕੱਲ੍ਹ ਵੀ ਦਸ ਮਿੰਟ ਆਏ ਸੀ ਕਿ ਚਲੇ ਗਏ, ਅੱਜ ਆਏ ਨਹੀਂ ਸਰ।
ਇਹਨਾਂ ਕਿੰਨੀ ਦੇਰ ਦਾ ਮਸਲਾ, ਕਿੰਨੀ ਦੇਰ ਦਾ ਚੱਲਦਾ ਰਿਹਾ?
ਇਹਨਾਂ ਦੇ ਚਾਰ ਪੰਜ ਮਹੀਨੇ ਹੋ ਗਏ ਜੀ।
ਤੇ ਚਾਰ ਪੰਜ ਮਹੀਨੇ ਦੇ ਬੰਦੇ ਬੈਠੇ ਹੀ ਨਹੀਂ ਇੱਥੇ, ਕੋਈ ਵੀ ਨਹੀਂ ਹੁੰਦਾ ਗਾ।
ਕੱਲੇ ਸਾਈਨ ਕਰਿਆ ਜੀ ਇਹਨਾਂ ਨੇ ਬਸ।
ਨਹੀਂ ਨਹੀਂ, ਆਰਟੀਓ ਤੇ ਇੱਥੇ ਕੋਈ ਵੀ ਨਹੀਂ ਹੁੰਦਾ, ਕੋਈ ਵੀ
ਨਹੀਂ, ਸਾਈਨ ਤਾਂ ਕਰਵਾਏ ਵੇ ਸਰ, ਸਰ ਦੇ ਸਾਈਨ ਕਰਾਏ ਵੇ ਸਰ।
ਹਾਂ, ਜਦੋਂ ਤੁਸੀਂ ਸਾਈਨ ਕਰਵਾਏ ਸੀ ਫਿਰ ਉਸ ਵਕਤ ਤੁਸੀਂ ਇਹਨਾਂ ਨਾਲ ਇਹ ਗੱਲ ਨਹੀਂ ਕਰੀ ਸੀ ਵੀ ਇੱਦਾਂ ਮਤਲਬ ਕਿ ਜਿਹੜਾ ਹੈਗਾ ਕੰਮ ਕੰਪਲੀਟ ਨਹੀਂ ਹੋ ਰਿਹਾ, ਤੇ ਕਾਰਨ ਕੀ ਹੈਗਾ?
ਨਹੀਂ, ਫਿਰ ਉਹ ਐਂਟਰੀ ਤਾਂ ਕਰਵਾ ਕੇ ਦੇਖੀ ਸੀ ਜੀ ਆਪਾਂ ਦੋ ਵਾਰੀ, ਪਰ ਉਹ ਫੀਸ ਨਹੀਂ ਭਰੀ ਜਾਂਦੀ ਜੀ ਉਹਦੀ ਸਿਸਟਮ ਦੇ ਵਿੱਚ ਵੀ ਆਨਲਾਈਨ ਕਾਪੀ ਸਾਰੀ ਗਲਤ ਬਣੀ ਵੀ ਇਹਨਾਂ ਦੀ।
ਹੂੰ ਹੂੰ ਹਾਂ, ਉਹੀ ਆ ਨਾ। ਅੱਛਾ,
ਹੁਣ ਤੁਸੀਂ ਅਹ, ਕੀ ਕਿਹਾ ਇਹਨਾਂ ਨੂੰ, ਤੁਹਾਡਾ ਕਿੱਥੇ ਕੀ ਮੇਨ?
ਤੁਹਾਡੇ ਵੱਲੋਂ ਹੁਣ ਤੁਸੀਂ ਇਹਨਾਂ ਨੂੰ ਕੀ?
ਹੁਣ ਮੈਂ ਜੀ ਇਹਨਾਂ ਨੂੰ ਡਾਕੂਮੈਂਟ ਜਿਹੜੇ ਹੈਗੇ ਆ, ਫੋਟੋ ਕਾਪੀ ਇਹਨਾਂ ਕੋਲ ਹੈਗੀ ਹੈ, ਓਰੀਜਨਲ ਮੈਂ ਇਹਨਾਂ ਨੂੰ ਸਵੇਰੇ ਵਾਪਸ ਕਰ ਦੂੰਗਾ ਜੀ। ਠੀਕ ਹੈ, ਪੇਮੈਂਟ ਇਹਨਾਂ ਨੂੰ ਮੋੜਤੀ ਜੀ।
ਅੱਛਾ।